ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ, ਕਿੱਦਾਂ ਜੀ?
ਠੀਕ ਠਾਕ ਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਵਧੀਆ।
ਵਧੀਆ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਵਿਕ ਗਿਆ ਮਾਲ ਪਿਛਲਾ?
ਪਿਛਲਾ ਸਾਰਾ ਹੱਥੋਂ ਹੱਥੀ ਨਾਲ ਹੀ ਵਿਕ ਜਾਂਦਾ ਜੀ।
ਚਲੋ ਚਲੋ।
ਹਾਂਜੀ।
ਤੇ ਅੱਜ ਬਾਈ ਜੀ ਫਿਰ?
ਅੱਜ ਵੇਖੋ ਜੀ, ਆਹ ਤਿੰਨ ਮੱਝਾਂ ਜੇ।
ਹਾਂਜੀ ਹਾਂਜੀ।
ਇੱਕ ਕੱਟਾ ਜੇ।
ਠੀਕ ਆ।
ਇੱਕ ਗਾਂ ਜੇ।
ਮਤਲਬ ਹੈਗੇ ਆ ਪੰਜ ਛੇ ਪਸ਼ੂ ਨਾ?
ਪੰਜ ਛੇ ਪਸ਼ੂ ਜੀ। ਹਰ ਵੇਲੇ ਹੁੰਦੇ, ਤੁਹਾਨੂੰ ਪਤਾ ਚਾਰ।
ਹਾਂ, ਬਿਲਕੁਲ ਜੀ, ਬਿਲਕੁਲ। ਇੱਧਰੋਂ ਲਈਆਂ ਕਿ ਉੱਧਰੋਂ ਵੀ ਆਈਆਂ?
ਉੱਧਰੋਂ ਵੀ ਲੈ ਆਈਦਾ, ਇੱਧਰੋਂ ਵੀ। ਜ਼ਿਆਦਾਤਰ ਪਹਿਲਾਂ ਉੱਧਰੋਂ ਹੀ।
ਜਿੱਥੋਂ ਸੈੱਟ ਲੱਗੇ।
ਹਾਂਜੀ, ਜੀਂਦ ਜਾਈਦਾ ਸੀ।
ਜੀਂਦ ਜਾਣੇ ਵਾਲਾ।
ਹਾਂਜੀ, ਹਾਂਜੀ।
ਠੀਕ ਆ। ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ, ਇਹ ਚੌਗੀ, ਚਾਰ ਦੰਦ ਕੱਟੀ ਜੇ।
ਪਹਿਲਾ ਸੂਆ।
ਪਹਿਲਾ ਸੂਆ।
ਪਹਿਲਾ ਸੂਆ, ਚਾਰ ਦੰਦ ਜੀ, ਤੇ ਨੀਲੀ ਵਿੱਚ ਆਲੀ ਝੋਟੀ ਹਨਾ?
ਹਾਂਜੀ, ਹਾਂਜੀ।
ਅੱਖਾਂ ਹੈਗੀਆਂ ਚਿੱਟੀਆਂ ਕਿ ਨਹੀਂ ਜੀ?
ਨੀਲੀਆਂ ਨੀਲੀਆਂ ਵੇਖੋ।
ਮਾੜੇ ਮਾੜੇ ਨਿਸ਼ਾਨ ਹੈਗੇ ਹਨਾ?
ਹਾਂਜੀ, ਹਾਂਜੀ।
ਚਲੋ ਤੋਰੋ।
ਮੂੰਹ ਮਾਂ ਵੇਖਣਾ, ਉਹ ਵੇਖ ਲਓ।
ਲੈ, ਬਸ ਠੀਕ ਹੈ ਜੀ। ਹਾਂ, ਚਾਰ ਦੰਦ।
ਚਾਰ ਦੰਦ।
ਕੱਟੀ ਮਗਰ ਕੱਟਾ?
ਕੱਟਾ ਜੀ।
ਕੱਟਾ ਮਗਰ ਆ ਜੀ। ਲਓ ਜੀ, ਵੇਖੋ ਕਰਾਂ ਦੀ। ਚਾਰ ਦੰਦ ਝੋਟੀ ਆ, ਪਹਿਲਾ ਸੂਆ। ਬਸ ਠੀਕ ਹੈ ਬਾਈ ਜੀ। ਕਿੰਨਾ ਕਰ ਬਾਈ ਜੀ ਤੁਹਾਡਾ ਸਾਰਾ ਪਹਿਲਾਂ ਹੈ? ਚਲੋ ਪਹਿਲਾ ਸੂਆ ਹੀ ਹੈ ਜੀ।
ਹਾਂਜੀ।
ਦੁੱਧ ਕਿੰਨਾ ਕਰ ਤੁਹਾਡਾ ਸਾਰਾ ਜੀ?
ਦੁੱਧ ਜਿੱਦਾਂ ਦੀ ਚੋਣ ਲੱਗੀ ਸੰਦੀਪ, 10 11 ਜੀ, 11 12 ਕਿਲੋ ਦੁੱਧ।
ਹਾਂ, ਕਰ ਸਕਦੇ ਕਿ ਨਹੀਂ ਜੀ? ਬਿਲਕੁਲ ਜੀ।
ਹਾਂਜੀ।
ਠੀਕ ਆ। ਚਲੋ। ਹਾਂਜੀ ਬਾਈ ਜੀ ਫਿਰ।
ਠੰਡੀ ਧੀਰੀ ਹੈ, ਕੋਈ ਗੱਲ ਹੀ ਨਹੀਂ।
ਬਿਲਕੁਲ ਜੀ।
ਹਾਂਜੀ। ਕੱਢ ਦੇ।
ਬੋਲੋ ਬਾਈ ਜੀ।
ਵੇਚਣ ਨੂੰ ਵੀਰ ਜੀ 80 ਦੀ ਵੇਚਦੀ ਆ, 85 ਦੀ ਵੇਚ ਦਈ ਦੀ ਆ।
ਹਾਂਜੀ।
75,000 ਦੀ ਵੀਰ ਜੀ ਦੇ ਦਾਂਗੇ।
ਕਿੰਨਾ ਮਾਣ ਤਾਣ?
5-700 ਹਜ਼ਾਰ ਹੀ, ਅਸੀਂ ਕੋਈ ਏਡਾ ਜ਼ਿਆਦਾ ਗੜੇ ਵਾਲੇ ਨਹੀਂ, ਤੁਹਾਨੂੰ ਪਤਾ ਨਵੀਂ ਨਵੀਂ ਵੀਡੀਓ ਪਾਉਣ ਡਏ।
ਚਲੋ ਦੋ ਹੀ ਛੱਡ ਦੇ ਜੀ।
ਛੱਡ ਦਾਂਗੇ ਮਹਾਰਾਜ।
ਠੀਕ ਆ, ਆ ਜਾਓ ਫਿਰ।
ਹਾਂਜੀ। ਆਹ ਦੂਜਾ ਸੂਆ ਜੇ, ਮੂੰਹ ਛੇ ਦੰਦ ਜੇ।
ਅੱਛਾ, ਗੱਭਣ ਆ?
ਗੱਭਣ, ਗੱਭਣ।
ਗੱਭਣ ਝੋਟੀ, ਦੂਜਾ ਸੂਆ, ਛੇ ਦੰਦ।
ਦੰਦ।
ਜੈਡ ਬਲੈਕ ਝੋਟੀ ਹਨਾ?
ਜੈਡ ਬਲੈਕ।
ਨਿੱਕਾ ਸਿੰਗ ਨਾਲੇ, ਰੰਗ ਵੇਖੋ ਝੋਟੀ ਦਾ। ਤੋਰੋ।
ਥਣ ਮੁੱਠੀ ਭਰਵਾਂ ਜੇ।
ਤੇ ਬਾਈ ਇਹ ਕਿੰਨਾ ਕਰੂ ਦੁੱਧ?
ਦੁੱਧ ਵੀਰ ਜੀ 13, 13.5, 14 ਕਿਲੋ ਪਹਿਲੇ ਨੇ ਨਾਪਿਆ।
ਅੱਛਾ। ਹਾਂ। ਇਹ ਉੱਧਰੋਂ ਆਈ ਆ?
ਉੱਧਰੋਂ ਆਈ।
ਵਾਹ, ਠੀਕ ਆ।
ਲਾਗੇ ਕਰਕੇ।
ਤੋਰ, ਕੋਈ ਨਹੀਂ, ਕੋਈ ਨਹੀਂ, ਤੋਰੋ, ਤੋਰੋ। ਠੀਕ ਆ। ਹਾਂਜੀ ਬਾਈ ਜੀ, ਫਿਰ ਬੋਲੋ ਜੀ, ਬੋਲੋ।
ਸੰਦੀਪ ਜੀ, ਕੱਟੀ ਵੇਚਣ ਨੂੰ ਤੇ ਇੱਕ 40 ਦੀ ਵੇਚਦੀ ਏ, 35 ਦੀ ਵੇਚਦੀ ਏ।
ਹਾਂਜੀ।
ਇੱਕ 15 ਦੀ ਕੱਟੀ ਦੇ ਦਾਂਗੇ।
ਹੋ ਜੂਗਾ ਮਾਣ ਤਾਣ।
1000 2000 ਕਰ ਦਾਂਗੇ।
ਇਹ ਥੱਲੇ ਨਹੀਂ?
ਨਹੀਂ।
ਚਲੋ।
ਇੱਕ 13 ਦੀ ਦੇ ਦਾਂਗੇ।
ਆ ਜਾਓ ਫਿਰ। ਇਹ ਵੀ ਗੱਭਣ ਆ?
ਇਹ ਵੀ ਗੱਭਣ ਜੇ, ਸੂਆ ਚੌਥਾ ਜੇ, ਪਰ ਮਸ਼ੀਨ ਆ ਦੁੱਧ ਵਾਲੀ ਹਿਸਾਬ ਨਾਲ।
ਦੁੱਧ ਵਾਲੀ ਮਸ਼ੀਨ ਹੀ ਹਨਾ?
ਹਾਂਜੀ, ਹਾਂਜੀ।
ਕਿੰਨਾ ਦੁੱਧ ਦੀ ਗਾਰੰਟੀ ਆਈ ਪਿੱਛੋਂ?
15-16 ਕਿਲੋ ਆਪਣੇ ਕਿਸੇ ਸੱਜਣ ਮਿੱਤਰ ਕੋਲ ਲਈ ਆ।
15-16 ਕਿਲੋ ਵਾਲੀ।
ਹਾਂ।
ਲਓ ਜੀ, ਵੇਖੋ ਕਰਾਂ ਦੀ।
ਗਾੜੀ ਆਖਦੇ।
ਹਾਂ, ਡੇਅਰੀ ਮਾਲਕ ਬਹੁਤ ਚੰਗੀ ਆ। ਤੇ ਵੇਖੋ ਥਣ ਵੀ ਆ ਰਿਹਾ, ਚੌਥਾ ਸੂਆ ਤੇ ਲੇਵਾ ਵੀ ਵੇਖੋ ਕਰਾਂ ਦੀ। ਆਈ ਉਧਰੋਂ ਇੱਧਰੋਂ ਜੀ?
ਇਹ ਉਧਰੋਂ ਆਈ ਆ, ਪਰ ਪਹਿਲਾਂ ਦੀ ਆਈ।
ਆ, ਪਹਿਲੋਂ ਦੀ ਆਈ ਹੈ ਨਾ?
ਹਾਂ।
ਠੀਕ ਆ।
ਥਣ ਥੁਣ ਵੇਖੋ, ਓਨੀ ਗਾੜ ਆਊ, ਓਨੀ
ਬਿਲਕੁਲ, ਬਿਲਕੁਲ ਜੀ, ਬਿਲਕੁਲ। ਠੀਕ ਆ।
ਹਾਂਜੀ ਬਾਈ ਜੀ, ਫਿਰ ਜੈ ਜੀ।
ਜੈ ਜੀ, ਜੈ ਜੀ ਕਰਾਂਗੇ ਜੀ।
ਜੈ ਜੀ।
ਸੰਦੀਪ ਜੀ, ਵੇਚਣ ਨੂੰ ਤਾਂ ਭਾਵੇਂ 95 ਦੀ ਵੇਚ ਦਈਏ, 90 ਦੀ ਵੇਚ ਦਈਏ। 80 ਦੀ ਦੇ ਦਈਏ।
ਜਾਣ ਦੋ, ਕਰ ਦੋ ਹੋਰ ਮਾਨ ਦੋ।
2000 ਛੱਡ ਦਾਂਗੇ।
75 ਦੀ ਜਾਣ ਦੋ।
ਜਾਓ।
ਆ ਜਾਓ, ਬਸ ਠੀਕ ਆ।
ਹਾਂਜੀ,
ਇਹ ਕਟਾ ਆ ਗਿਆ ਹੈ?
ਆਹ ਕਟਾ ਜੀ।
ਇਹ ਖੀਰਾ ਹੀ ਆ?
ਦੋਂਦਾ ਚੌਗੇ ਦੀਆਂ ਹੁਣ ਟੁੱਕਣ ਡਿਆ ਜੀ। ਹਾਂਜੀ
ਅੱਛਾ, ਦੋ ਦੰਦ ਹੀ ਆ। ਠੀਕ ਆ। ਚੰਗਾ, ਤੁਸੀਂ ਮਾਮੂ ਦਾ ਪਿਓ ਦਾ ਪਤਾ ਕਿ ਨਹੀਂ?
ਹਾਂਜੀ।
ਪਿਓ ਦਾ?
ਪਿਓ ਅਰਜਨ ਕੁੰਗੜ ਦਾ ਬੱਚਾ ਜੀ, ਉਹ ਕਹਿੰਦੇ ਉਹਨਾਂ ਨੇ ਦੱਸਿਆ ਨਹੀਂ ਵੀ ਇੰਨਾ ਨਹੀਂ।
ਅਰਜਨ ਕੁੰਗੜ ਦਾ ਹਨਾ ਜੀ?
ਹਾਂਜੀ ਹਾਂਜੀ।
ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ।
ਅਸੀਂ ਆਪ ਤੁਹਾਨੂੰ ਪਤਾ ਡੰਗਰ 25 30 ਬਾਹਰ ਘਰ ਰੱਖੇ ਆ, ਸ਼ੌਂਕੀਆ ਤੌਰ ਤੇ ਲਿਆਂਦਾ।
ਬਿਲਕੁਲ ਜੀ।
ਵੇਖੋ ਆਂਡਾ ਉਂਡਾ ਸਾਰਾ ਐ ਸਿਸਟਮ, ਕਿਸੇ ਗੱਲੋਂ ਖੁੱਲਿਆ ਨਹੀਂ ਜੀ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਲੰਬਾਈ ਤੇ ਬਾਕੀ ਉੱਚਾ ਲੰਮਾ ਤੁਹਾਡੇ ਪਤਾ ਹੀ ਹੈ।
ਬੰਨੇ ਨਹੀਂ, ਠੀਕ ਹੈ ਜੀ।
ਸਿੰਗੀ ਸੁੰਗੀ ਵੇਖ ਲਓ ਫੇਰ ਸੰਦੀਪ ਜੀ ਆਪਣੀ।
ਕੋਈ ਗੱਲ ਨਹੀਂ, ਤੋਰੋ। ਹੁਣ ਘੁਮਾਓ ਮਾੜਾ ਜਿਹਾ, ਘੁਮਾਓ। ਬਸ ਇੱਥੇ ਰੱਖੋ। ਚਲੋ ਲੈ ਚਲੋ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਵੇਖ ਲਓ ਕਿੰਨੇ ਕਰ ਦਈਏ, ਤੁਸੀਂ ਦੱਸ ਦਿਓ, ਜਾਇਜ਼ ਹੀ ਕਰਾਂਗੇ ਵੀਰ ਜੀ।
ਆਪ ਕਰ ਦੋ ਜੈ ਜੀ, ਜਾਣ ਦੋ। ਹਾਂਜੀ,
ਕੱਟਾ ਤਾਂ ਲੱਖ ਦਾ, ਪਰ ਜਿੰਨੇ ਦਾ ਤੁਸੀਂ ਕਹਿੰਦੇ ਤੇ ਵੇਖ ਲਓ ਕਰ ਦਈਏ।
ਦੱਸ ਦੋ।
75 ਦਾ ਦੇ ਦਈਏ।
ਕਰ ਦੋ ਹੋਰ ਮਾਨ ਦੋ।
ਹੈਂ, 70 ਦਾ ਦੇ ਦਾਂਗੇ ਵੀਰ ਜੀ।
ਪੰਜ ਹੀ ਜਾਣ ਦੋ।
ਜਾਓ ਦੇ ਦਾਂਗੇ, ਉਹ ਵੀ ਤੁਸੀਂ ਕਹਿ ਦਿੱਤਾ ਤੇ।
ਚਲੋ ਆ ਜਾਓ।
ਆਹ ਵੇਖੋ, ਆਹ ਬਾਕੀ ਆਹ ਚੀਜ਼ਾਂ ਨਹੀਂ ਕਿਤੇ ਲੱਭਦੀਆਂ, ਆਹ ਵੇਖੋ।
ਹਾਂ, ਠੀਕ ਆ।
ਆਹ ਦੂਜਾ ਸੂਆ ਵੈੜ ਜੇ।
ਇਹ ਵੀ ਸੂਈ ਆ ਨਾ?
ਹਾਂਜੀ ਹਾਂਜੀ।
ਬੱਚੀ ਆ?
ਵੱਛੀ ਵੱਛੀ।
ਚਲੋ ਫਾਇਦਾ ਹੋ ਗਿਆ। ਦੁੱਧ ਕਿੰਨਾ ਜੀ?
ਬੱਚਾ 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 ਜੀ, ਬੱਚਾ।
ਚੋਬਰ ਆ ਗਿਆ।
ਹਾਂ,
ਦੁੱਧ ਕਿੰਨਾ ਜੀ?
ਦੋ ਸੰਦੀਪ ਜੀ, ਕੱਲ ਦੀ ਰਾਤ ਦੀ ਸੂਈ ਜੇ।
ਹਾਂਜੀ।
13 ਹੋ ਜੇ, 14 ਹੋ ਜੇ,
13 14 ਕੋਲ ਮਤਲਬ ਕਿ ਬੋਲਾ ਹੀ ਆ।
ਬੋਲਾ ਹੋਊਗਾ। ਐਵੇਂ ਨਹੀਂ ਕਿਸੇ ਲੋਕਾਂ ਨੂੰ ਕਹਿ ਦੇਣਾ ਵੀ ਇਹਦੇ ਥੱਲੇ 20 ਕਿਲੋ, 20 ਕਿਲੋ ਕਰ ਜਾਊਗੀ।
ਪਰ ਹੈ ਇਹ ਜਿਹਾ ਜਿੰਨਾ ਹੈਗਾ ਕਿ ਨਹੀਂ?
ਜਿੰਨਾ ਹੈਗਾ ਓਨਾ ਦੱਸ ਦੋ ਅਗਲੇ ਨੂੰ।
ਠੀਕ ਆ, ਠੀਕ ਆ, ਠੀਕ ਆ। ਆ ਜਾਓ, ਆ ਜਾਓ, ਆ ਜਾਓ। ਚੁਆ ਜਾਓ ਵਧੀਆ।
ਬਹੁਤ ਠੰਡੀ ਧੀਰੀ, ਕੋਈ ਗੱਲ ਹੀ ਨਹੀਂ।
ਬਸ ਠੀਕ ਆ।
ਹਾਂਜੀ,
ਚਲੋ ਜੀ, ਬੋਲੋ। ਲਾਸਟ ਪੀਸ ਹੀ ਹੈ ਜੀ।
ਲਾਸਟ ਪੀਸ ਹੈ ਜੀ।
ਕਰ ਦਿਓ ਫਿਰ, ਜਾਣ ਦਿਓ।
70 ਦੀ ਦੇ ਦਈਏ।
ਲਾਸਟ ਪੀਸ ਹੀ ਆ।
ਲਾਸਟ ਪੀਸ 60,000 ਦੀ।
ਦੋ ਹੀ ਹਜ਼ਾਰ ਹੋਰ ਜਾਣ ਦਿਓ।
ਜਾਓ ਛੱਡ ਦਾਂਗੇ। 57 ਦੀ ਵੀਰ ਜੀ, ਹਾਂ ਨਾ ਜੀ ਹੋਣੀ ਜੀ।
ਬਸ ਠੀਕ ਆ।
ਹਾਂਜੀ ਹਾਂਜੀ, ਬਸ ਇਹੀ
ਚਲੋ ਬਸ ਆਹੀ ਹੈ ਜੀ। ਦੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ, ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ।
ਆ।
ਹਾਂ ਹਾਂ,
ਤਸੱਲੀ ਕਰਕੇ ਫੇਰ ਖੜੇ, ਕੋਈ ਕਾਹਲੀ ਨਹੀਂ, ਕੋਈ ਜ਼ਰੂਰਤ ਨਹੀਂ ਵੀ ਮਤਲਬ ਵੀ ਫੋਨ ਤੇ ਮੰਗਾ ਲਾਂ ਜਾਂ ਕਿੱਦਾਂ ਵੀ। ਇੱਥੇ ਆਵੇ, ਤਸੱਲੀ ਕਰੇ, ਦੋ ਟਾਈਮ ਚੋ ਕੇ ਫੇਰ ਖੜੇ, ਤਿੰਨ ਟਾਈਮ ਚੋ ਕੇ ਖੜੇ।
ਠੀਕ। ਬੋਲੋ ਨੰਬਰ।
9855409894, ਪਿੰਡ ਕੋਟਲਾ ਸਦਰ ਤੇ ਨਾਂ ਜੀ ਉਹਦਾ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।